ਖੁਸ਼ੀਆਂ ਮਨਾਉਣੀਆਂ ਪਈਆਂ ਮਹਿੰਗੀਆਂ। ਵਿਆਹ ਵਾਲੇ ਦਿਨ ਹੀ ਵਿਆਹ ਦੇ ਰੰਗ ਵਿੱਚ ਪੈ ਗਿਆ ਭੰਗ ਅਤੇ ਵਿਆਹ ਵਾਲੇ ਲੜਕੇ ਨੂੰ ਜਾਣਾ ਪੈ ਗਿਆ ਥਾਣੇ, ਹੋ ਗਿਆ ਮਾਮਲਾ ਦਰਜ ਅਤੇ ਫਿਰ ਕਰਵਾਈ ਜ਼ਮਾਨਤ। ਮਾਮਲਾ ਬਠਿੰਡਾ ਦੇ ਪਿੰਡ ਕੋਟ ਸ਼ਮੀਰ ਦਾ। ਦੱਸ ਦਈਏ ਕਿ ਭਾਰਤ ਅਤੇ ਪਾਕਿਸਤਾਨ ਦੇ ਵਿੱਚ ਚੱਲ ਰਹੇ ਤਣਾਅ ਨੂੰ ਲੈ ਕੇ ਜਿੱਥੇ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਵੱਲੋਂ ਆਦੇਸ਼ ਆਪਣਾ ਜਾਰੀ ਕੀਤੇ ਗਏ ਸੀ ਕਿ ਕੋਈ ਵੀ ਵਿਅਕਤੀ ਕਿਸੇ ਵੀ ਸਿਵਲੀਅਨ ਸਮਾਗਮ ਦੇ ਵਿੱਚ ਨਾ ਤਾਂ ਕੋਈ ਆਤਿਸ਼ਬਾਜ਼ੀ ਕਰੇਗਾ ਅਤੇ ਨਾ ਹੀ ਕੋਈ ਵਿਅਕਤੀ ਡਰੋਨ ਆਪਣਾ ਚਲਾਵੇਗਾ, ਜਿਸ ਨੂੰ ਲੈ ਕੇ ਬਠਿੰਡਾ ਦੇ ਪਿੰਡ ਕੋਟ ਸ਼ਮੀਰ ਵਿਖੇ ਇੱਕ ਵਿਆਹ ਸਮਾਗਮ ਸੀ ਅਤੇ ਜਦ ਬਰਾਤ ਆਈ ਤਾਂ ਵਿਆਹ ਵਾਲੇ ਲੜਕੇ ਵੱਲੋਂ ਆਤਿਸ਼ਬਾਜ਼ੀ ਕੀਤੀ ਗਈ, ਜਿਸ ਨੂੰ ਲੈ ਕੇ ਥਾਣਾ ਸਦਰ ਦੀ ਪੁਲਿਸ ਪਾਰਟੀ ਨੂੰ ਜਦ ਇਸ ਸੰਬੰਧੀ ਪਤਾ ਲੱਗਿਆ ਤਾਂ ਡਿਪਟੀ ਕਮਿਸ਼ਨਰ ਦੇ ਹੁਕਮਾਂ ਦੀ ਉਲੰਘਣਾ ਦੇ ਮਾਮਲੇ ਦੇ ਵਿੱਚ ਵਿਆਹ ਵਾਲੇ ਲੜਕੇ ਦੇ ਉੱਤੇ ਥਾਣਾ ਸਦਰ ਵਿਖੇ ਮਾਮਲਾ ਦਰਜ ਕੀਤਾ ਗਿਆ ਅਤੇ ਉਸ ਨੂੰ ਥਾਣੇ ਬੁਲਾ ਕੇ ਫਿਰ ਉਸ ਨੂੰ ਜਿਹੜੀ ਆ ਉਸ ਦੀ ਜ਼ਮਾਨਤ ਜਿਹੜੀ ਉਹ ਹੋ ਚੁੱਕੀ ਹੈ। ਦੱਸ ਦਈਏ ਕਿ ਜਦੋਂ ਵੀ ਇਸ ਤਰ੍ਹਾਂ ਦੇ ਮਾਮਲੇ ਹੁੰਦੇ ਆ ਤਾਂ ਜੋ ਡਿਪਟੀ ਕਮਿਸ਼ਨਰ ਦੇ ਆਦੇਸ਼ ਹੁੰਦੇ ਹਨ, ਉਹਨਾਂ ਦੀ ਕਦੇ ਵੀ ਉਲੰਘਣਾ ਜਿਹੜੀ ਨਹੀਂ ਕਰਨੀ ਚਾਹੀਦੀ। ਇਸ ਵਿਅਕਤੀ ਵੱਲੋਂ, ਭਾਵੇਂ ਇਹ ਵਿਆਹ ਵਾਲਾ ਲੜਕਾ ਸੀ, ਲੇਕਿਨ ਇਸ ਵਿਅਕਤੀ ਵੱਲੋਂ ਵਿਆਹ ਵਾਲੇ ਦਿਨ ਹੀ ਡਿਪਟੀ ਕਮਿਸ਼ਨਰ ਦੇ ਹੁਕਮਾਂ ਦੀ ਉਲੰਘਣਾ ਕੀਤੀ ਗਈ, ਜਿਸ ਨੂੰ ਲੈ ਕੇ ਇਸ ਦੇ ਖਿਲਾਫ ਵਿਆਹ ਵਾਲੇ ਦਿਨ ਹੀ ਮਾਮਲਾ ਦਰਜ ਹੋ ਗਿਆ ਅਤੇ ਇਸ ਨੂੰ ਵਿਆਹ ਵਾਲੇ ਦਿਨ ਹੀ ਆਪਣਾ ਥਾਣੇ ਜਾਣਾ ਪਿਆ, ਜਿੱਥੇ ਭਾਵੇਂ ਇਸ ਦੀ ਜ਼ਮਾਨਤ ਹੋ ਚੁੱਕੀ ਹੈ, ਲੇਕਿਨ ਹਜੇ ਮਾਮਲਾ ਅਦਾਲਤ ਦੇ ਵਿੱਚ ਆਵੇਗਾ ਤੇ ਅਗਲੀ ਕਾਰਵਾਈ ਜਿਹੜੀ ਉਹ ਅਦਾਲਤ ਵੱਲੋਂ ਕੀਤੀ ਜਾਵੇਗੀ। ਹਜੇ ਹਜੇ ਵੀ ਜਿਹੜੀ ਇਹ ਆਪਣਾ ਤਲਵਾਰ ਹੈ ਇਹਦੇ ਸਿਰ ਦੇ ਉੱਤੇ ਲਟਕਦੀ ਹੋਈ ਦਿਖਾਈ ਦੇ ਰਹੀ ਹੈ। ਆਓ ਉਸ ਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨੇ ਡੀਐਸਪੀ ਦਿਹਾਤੀ ਹਿਨਾ ਗੁਪਤਾ ਇਸ ਮਾਮਲੇ ਨੂੰ ਲੈ ਕੇ।
ਇਹ ਜੀ ਕੱਲ ਰਾਤ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਕੋਟ ਸ਼ਮੀਰ ਪਿੰਡ, ਜੋ ਕਿ ਸਾ- ਥਾਣਾ ਸਦਰ ਦੇ ਅਧੀਨ ਪੈਂਦਾ ਹੈ, ਉੱਥੇ ਕੋਈ ਕਿਸੇ ਦੇ ਘਰ ਮੈਰਿਜ ਫੰਕਸ਼ਨ ਸੀਗਾ। ਉਹਨਾਂ ਨੇ ਆਪਣੇ ਵਿਆਹ ਤੇ ਫੰਕਸ਼ਨ ਤੇ ਫਾਇਰਵਰਕਸ, ਆਤਿਸ਼ਬਾਜ਼ੀ ਚਲਾਈ ਸੀ। ਤੇ ਹੁਣ ਹਾਲਾਤਾਂ ਦੇ ਮੱਦੇ- ਮੱਦੇਨਜ਼ਰ ਜਿਵੇਂ ਡੀਸੀ ਸਾਹਿਬ ਨੇ ਆਰਡਰਸ ਦਿੱਤੇ ਆ ਕਿ ਕਿਸੇ ਨੇ ਵੀ ਸਿਵਿਲੀਅਨ ਨੇ ਡਰੋਨ ਜਾਂ ਆਤਿਸ਼ਬਾਜ਼ੀ ਨਹੀਂ ਚਲਾਣੀ, ਤੇ ਇਹ ਸਾ- ਸਿੱਧਾ ਡੀਸੀ ਸਾਹਿਬ ਦੇ ਆਰਡਰਸ ਦੀ ਉਲੰਘਣਾ ਹੈ।
ਇਹ ਇਸ ਤਰ੍ਹਾਂ ਦੇ
ਇਹਨਾਂ ਦੇ ਖਿਲਾਫ ਵੀ ਐਫ ਆਈ ਆਰ ਦਰਜ ਕੀਤੀ ਗਈ under section two twenty-three B N S, which is equivalent of one eighty-eight I P C ਦਾ।
ਕਿੰਨੇ ਲੋਕਾਂ
ਇੱਕ ਜਣੇ ਤੇ ਜੀ, ਜਿਹੜਾ ਮੇਨ ਜਿਹਦਾ ਵਿਆਹ ਸੀਗਾ ਮੁੰਡੇ ਦਾ।
ਵਿਆਹ ਵਾਲੇ?
ਜੀ।
ਆਮ ਲੋਕਾਂ ਨੂੰ ਵੀ ਕਹਿਣਾ ਚਾਹੂੰਗੀ ਕਿਉਂਕਿ ਅਹ, ਹਦਾਇਤਾਂ ਜਾਰੀ ਨੇ ਡੀਸੀ ਸਾਹਿਬ ਵੱਲੋਂ ਵੀ ਵੀ ਇਸ ਤਰ੍ਹਾਂ ਦੀ ਕਾਰਵਾਈ ਨਾ ਕੀਤੀ ਜਾਵੇਗੀ।
ਦੇਖੋ, ਇਸ ਟਾਈਮ ਜੋ ਸੈਂਸਿਟਿਵ ਇੰਨੀ ਟੈਂਸ ਸਿਚੁਏਸ਼ਨ ਹੈ, ਆਪਾਂ ਹੁਣ ਉਸ ਤੋਂ ਬਾਹਰ ਨਿਕਲ ਰਹੇ ਹਾਂ ਤੇ ਜਦੋਂ ਤੱਕ ਵੀ are not fully ਮਤਲਬ ਆਊਟ ਆਫ it, ਤੇ ਜਿੰਨਾ ਵੀ ਜਿਹੜੀ ਡੀਸੀ ਸਾਹਿਬ ਦੀ ਹਦਾਇਤ ਹੈ ਕਿ ਸਿਵਿਲੀਅਨਸ ਕੋਈ ਵੀ ਡਰੋਨ ਆਪਰੇਟ ਨਾ ਕਰਨ ਤੇ ਕੋਈ ਵੀ ਫਾਇਰਵਰਕਸ ਨਾ ਚਲਾਉਣ, ਪਲੀਜ਼ ਸਟ੍ਰਿਕਟਲੀ ਉਹਨੂੰ ਅਡਹੀਅਰ ਕਰੋ। ਜੋ ਵੀ ਇਸ ਚੀਜ਼ ਦੀ ਉਲੰਘਣਾ ਕਰਨਗੇ, ਉਹਦੇ ਖਿਲਾਫ ਕਾਰਵਾਈ ਕੀਤੀ ਜਾਏਗੀ।
ਮੈਮ, ਅਰੈਸਟ ਕਰ ਲਿਆ?
ਹਾਂਜੀ, ਬੇਲੇਬਲ ਆਫੈਂਸ ਸੀ ਜੀ, ਉਹ ਰਾਤ ਹੀ ਕਰ ਲਿਆ ਸੀ।